ਮਾਰਕਸ ਲਈ ਮਜ਼ਦੂਰਾਂ ਦੀ ਤਨਖਾਹਾਂ ਵਿੱਚ ਵਾਧਾ ਉਹਨਾਂ ਦੀ ਜ਼ਿੰਦਗੀ, ਉਹਨਾਂ ਦੇ ਆਤਮ ਸਨਮਾਨ ਤੇ ਉਹਨਾਂ ਨਾਲ ਨਿਰਪੱਖਤਾ ਲਈ ਜ਼ਰੂਰੀ ਹੈ।
ਇਨਕਲਾਬ ਜ਼ਿੰਦਾਬਾਦ! Patria o muerte.
Приятно и радостно знать.
Товарищи, рабочие
Uno toma uno. Esteemed audience, you will easily
Sat Sri ਅਕਾਲ ਜੀ। ਅੱਜ ਅਸੀਂ ਆਪਣੀ ਮਾਰਕਸਵਾਦ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ Karl Marx ਦੀ ਕਿਤਾਬ ਵੇਜਸ, ਪ੍ਰਾਈਸਿਸ ਤੇ ਪ੍ਰੋਫਿਟ ਬਾਰੇ ਗੱਲ ਕਰਾਂਗੇ। ਹੁਣੇ ਤੱਕ ਆਪਾਂ ਮਾਰਕਸਵਾਦ ਤੇ ਏਂਜਲਸ ਦੀ ਕਿਤਾਬ Socialism ਯੂਟੋਪੀਅਨ ਐਂਡ ਸਾਇੰਟੀਫਿਕ ਦੇ ਬਾਰੇ ਗੱਲ ਕਰ ਚੁੱਕੇ ਹਾਂ ਤੇ ਅੱਜ ਦੀ ਕਿਤਾਬ ਵੇਜਸ, ਪ੍ਰਾਈਸਿਸ ਤੇ ਪ੍ਰੋਫਿਟ ਦੇ ਪਹਿਲੇ ਭਾਗ, ਜਿਸ ਦੇ ਵਿੱਚ Karl Marx ਜੌਨ ਵੈਸਟਨ ਦੇ ਤਰਕਾਂ ਦਾ ਜਵਾਬ ਦਿੰਦੇ ਨੇ, ਦੇ ਉੱਤੇ ਆਪਾਂ ਦੋ ਸ਼ਾਰਟ ਬਣਾ ਚੁੱਕੇ ਹਾਂ। ਉਹ ਦੋਨੋਂ ਸ਼ਾਰਟ ਅਪਲੋਡਡ ਨੇ ਤੇ ਉਹਨਾਂ ਦੇ ਲਿੰਕ ਡਿਸਕ੍ਰਿਪਸ਼ਨ ਵਿੱਚ ਨੇ। ਜੇ ਤੁਸੀਂ ਹਾਲੇ ਤੱਕ ਨਹੀਂ ਵੇਖੇ ਤਾਂ ਜਾ ਕੇ ਵੇਖ ਸਕਦੇ ਹੋ। ਹੁਣ ਇਸ ਕਿਤਾਬ ਦੇ ਦੂਜੇ ਭਾਗ, ਪਾਰਟ 6 ਤੋਂ ਲੈ ਕੇ 14 ਤੱਕ ਮਾਰਕਸ ਆਪਣੀ ਰਾਜਨੀਤਿਕ ਅਰਥਸ਼ਾਸਤਰ ਦੀ ਆਲੋਚਨਾ ਨੂੰ ਸਾਡੇ ਅੱਗੇ ਰੱਖਦੇ ਨੇ, Critique of Political Economy. Karl Marx ਆਪਣੀ ਗੱਲ ਇੱਥੋਂ ਸ਼ੁਰੂ ਕਰਦੇ ਨੇ ਕਿ ਤਨਖਾਹਾਂ ਦੇ ਮੁੱਦੇ ਤੋਂ ਪਹਿਲਾਂ ਆਪਾਂ ਨੂੰ ਸਮਝਣਾ ਪਵੇਗਾ ਕਿ ਚੀਜ਼ਾਂ ਦਾ ਅਸਲੀ ਮੁੱਲ ਕੀ ਜਾਂ ਕਿਸੇ ਚੀਜ਼ ਦੇ ਮੁੱਲ ਨੂੰ ਕੀ ਕੁਝ ਨਿਰਧਾਰਿਤ ਕਰਦਾ ਹੈ। ਤੇ ਮੁੱਲ ਉਸੇ ਚੀਜ਼ ਦੇ ਪੱਖ ਤੋਂ ਸੋਚਿਆ ਜਾ ਸਕਦਾ ਹੈ ਜੋ ਸਮਾਜ ਦੇ ਵਿੱਚ ਹਰ ਸਮਾਨ ਨੂੰ ਲੈ ਕੇ ਸਾਂਝੀ ਹੈ, ਤੇ ਉਹ ਹੈ ਮਜ਼ਦੂਰੀ ਜਾਂ ਲੇਬਰ। ਤੇ ਲੇਬਰ ਸਿਰਫ ਵਿਅਕਤੀਗਤ ਇਸਤੇਮਾਲ ਵਾਸਤੇ ਨਹੀਂ, ਸਮਾਜ ਦੇ ਸਤਰ ਤੇ ਜਾਂ ਸੋਸ਼ਲ ਲੇਬਰ। ਹੁਣ ਪਦਾਰਥ ਦੇ ਅਰਥ ਵਿੱਚ ਲੇਬਰ ਜਾਂ ਮਜ਼ਦੂਰੀ ਉਹ ਸਮਾਂ ਹੈ ਜੋ ਉਸ ਪਦਾਰਥ ਨੂੰ ਬਣਾਉਣ ਵਾਸਤੇ ਮਜ਼ਦੂਰ ਲਾਂਦਾ ਹੈ। ਮਤਲਬ ਮਜ਼ਦੂਰ ਨੇ ਕਿੰਨੇ ਘੰਟੇ ਲਾ ਕੇ ਉਹ ਕੰਮ ਕੀਤਾ, ਉਹ ਉਸ ਦੀ ਲੇਬਰ। ਜਿਵੇਂ ਅੱਜ ਦੇ ਸਮੇਂ ਵੀ ਮਜ਼ਦੂਰਾਂ ਨੂੰ ਕੰਮ ਕਰਨ ਵਾਸਤੇ ਦਿਹਾੜੀ ਦਿੱਤੀ ਜਾਂਦੀ ਹੈ, ਉਹ ਵੀ ਇੱਕ ਸਮੇਂ ਦੇ ਮਾਪਦੰਡ ਨਾਲ ਉਹਨਾਂ ਨੂੰ ਤਨਖਾਹ ਦੇਣ ਦਾ ਤਰੀਕਾ ਹੈ। ਮਾਰਕਸ ਇਸ ਚੀਜ਼ ਵਿੱਚ ਹੋਰ ਗਹਿਰਾਈ 'ਚ ਜਾਂਦੇ ਨੇ। ਉਹ ਕਹਿੰਦੇ ਨੇ ਕਿ ਅਸਲ ਵਿੱਚ ਇੱਕ ਮਜ਼ਦੂਰ ਆਪਣੇ ਮਾਲਿਕ ਨੂੰ ਆਪਣੀ ਲੇਬਰ ਨਹੀਂ ਵੇਚਦਾ, ਉਹ ਆਪਣੀ ਲੇਬਰ ਪਾਵਰ ਵੇਚਦਾ ਹੈ। ਹੁਣ ਲੇਬਰ ਪਾਵਰ ਤੇ ਲੇਬਰ ਵਿੱਚ ਇੱਕ ਫਰਕ ਹੈ। ਲੇਬਰ ਹੈ ਕਿ ਉਹਨੇ ਕਿੰਨੇ ਘੰਟੇ ਕੰਮ ਕੀਤਾ, ਪਰ ਇੱਕ ਮਜ਼ਦੂਰ ਨੇ ਰੋਜ਼ ਕਿੰਨੇ ਘੰਟੇ ਕੰਮ ਕੀਤਾ, ਕਦੇ ਵੱਧ ਕੀਤਾ, ਘੱਟ ਕੀਤਾ, ਇਸ ਚੀਜ਼ ਦਾ ਸਟੀਕ ਜਵਾਬ ਲੱਭਣਾ ਬਹੁਤ ਔਖਾ ਹੈ। ਇਸ ਕਰਕੇ ਇਸ ਚੀਜ਼ ਨੂੰ ਲੇਬਰ ਪਾਵਰ ਦੇ ਅਰਥਾਂ ਤੋਂ ਸਮਝਿਆ ਜਾਂਦਾ ਹੈ। ਲੇਬਰ ਪਾਵਰ ਉਹ ਸਮਾਂ ਹੈ ਜਿੰਨਾ ਨਿਰਧਾਰਿਤ ਸਮਾਂ ਇੱਕ ਮਜ਼ਦੂਰ ਆਪਣੀ ਜ਼ਿੰਦਗੀ ਦਾ ਆਪਣੇ ਮਾਲਿਕ ਨੂੰ ਦਿੰਦਾ ਹੈ ਕਿ ਇੰਨੇ ਘੰਟੇ ਮੈਂ ਤੇਰੇ ਲਈ ਕੰਮ ਕਰਾਂਗਾ। ਜਿਵੇਂ ਅੱਜ ਦੇ ਸਮੇਂ 9 to 5 ਜੋ ਹੈ, ਉਹ ਇੱਕ ਲੇਬਰ ਪਾਵਰ ਹੈ ਇੱਕ EMPLOYEE ਦੀ। ਇਸੇ ਤਰ੍ਹਾਂ ਇੱਕ ਮਜ਼ਦੂਰ ਜ਼ਿੰਦਗੀ ਦੇ ਕਿੰਨੇ ਘੰਟੇ ਦਿਨ ਦੇ ਆਪਣੇ ਮਾਲਿਕ ਨੂੰ ਦਵੇਗਾ ਕੰਮ ਕਰਨ ਲਈ, ਉਹ ਉਸ ਦੀ ਲੇਬਰ ਪਾਵਰ ਹੈ। ਅੱਗੇ ਇਹ ਸਵਾਲ ਪੈਦਾ ਹੁੰਦਾ ਹੈ ਕਿ ਇਸ ਲੇਬਰ ਪਾਵਰ ਦਾ ਕੀ ਮੁੱਲ ਹੈ। ਹੁਣ ਕੁਝ ਇਨਸਾਨ ਦੀਆਂ ਬੁਨਿਆਦੀ ਜ਼ਰੂਰਤਾਂ ਨੇ, ਜਿਵੇਂ ਕਿ ਰੋਟੀ, ਕੱਪੜਾ, ਮਕਾਨ। ਇੱਕ ਤੇ ਉਹ ਚੀਜ਼ਾਂ ਨਿਰਧਾਰਿਤ ਕਰਦੀਆਂ ਨੇ ਲੇਬਰ ਪਾਵਰ ਦਾ ਮੁੱਲ ਕਿ ਜੇ ਮੈਂ ਕੁਝ ਘੰਟੇ ਦੇ ਰਿਹਾ ਕੰਮ ਕਰਨ ਵਾਸਤੇ ਤਾਂ ਮੇਰੀ ਘੱਟ ਤੋਂ ਘੱਟ ਇਹ ਜ਼ਰੂਰਤਾਂ ਤਾਂ ਪੂਰੀ ਹੋਣੀ ਚਾਹੀਦੀਆਂ ਜਿਨ੍ਹਾਂ ਨੇ ਮੈਨੂੰ ਜੀਵਿਤ ਰੱਖਣਾ। ਉਸ ਤੋਂ ਬਾਅਦ ਜਿਵੇਂ ਇੱਕ ਮਸ਼ੀਨ ਦੇ ਖਰਾਬ ਹੋਣ ਤੋਂ ਬਾਅਦ ਦੂਜੀ ਮਸ਼ੀਨ ਆ ਜਾਂਦੀ ਹੈ, ਉਸੇ ਤਰ੍ਹਾਂ ਇੱਕ ਲੇਬਰਰ ਦੇ ਬੁੱਢੇ ਜਾਂ ਕਮਜ਼ੋਰ ਹੋਣ ਤੋਂ ਬਾਅਦ ਉਸ ਦੀ ਅਗਲੀ ਨਸਲ ਮਜ਼ਦੂਰੀ ਕਰਨ ਆਵੇਗੀ। ਇਸ ਕਰਕੇ ਆਪਣੇ ਪਰਿਵਾਰ ਨੂੰ ਪਾਲਣ ਲਈ ਵੀ ਉਸ ਨੂੰ ਜਿੰਨਾ ਖਰਚ ਚਾਹੀਦਾ ਹੈ, ਉਹ ਵੀ ਉਸ ਲੇਬਰ ਪਾਵਰ ਦਾ ਮੁੱਲ ਹੈ। ਤੇ ਤੀਜਾ, ਜਿਹੜੀ ਤਕਨੀਕੀ ਸਕਿੱਲ ਉਹਨੇ ਹਾਸਲ ਕੀਤੇ ਨੇ ਜਿਸ ਨਾਲ ਉਹ ਮਜ਼ਦੂਰੀ ਕਰ ਪਾ ਰਿਹਾ ਹੈ, ਉਹ ਵੀ ਇਸ ਲੇਬਰ ਪਾਵਰ ਦੇ ਵਿੱਚ ਆਉਂਦੇ ਨੇ। ਇਸ ਦਾ ਮਤਲਬ ਲੇਬਰ ਪਾਵਰ ਕੁੱਲ ਤਿੰਨ ਚੀਜ਼ਾਂ ਨਾਲ ਨਿਰਧਾਰਿਤ ਹੁੰਦੀ ਹੈ: ਇਨਸਾਨ ਦੀ ਬੁਨਿਆਦੀ ਜ਼ਰੂਰਤਾਂ, ਉਸ ਨੂੰ ਪਰਿਵਾਰ ਨੂੰ ਪਾਲਣ ਦਾ ਖਰਚ ਤੇ ਉਸ ਤਕਨੀਕ ਨੂੰ ਪਾਉਣ ਦਾ ਮੁੱਲ ਜਿਸ ਨੂੰ ਇਸਤੇਮਾਲ ਕਰਕੇ ਉਹ ਮਜ਼ਦੂਰੀ ਕਰ ਪਾ ਰਿਹਾ। ਹੁਣ ਹਰ ਕਿਸਮ ਦੇ ਕੰਮ ਲਈ ਇਹ ਚੀਜ਼ਾਂ ਵੱਖਰੀਆਂ ਨੇ। ਜਿਵੇਂ ਇੱਕ ਡਾਕਟਰ ਨੇ ਜੋ ਤਕਨੀਕ ਹਾਸਲ ਕੀਤੀ ਹੈ ਤੇ ਇੱਕ ਮਜ਼ਦੂਰ ਨੇ ਜੋ ਤਕਨੀਕ ਹਾਸਲ ਕੀਤੀ, ਉਹਨਾਂ ਵਿੱਚ ਫਰਕ ਹੈ। ਇਸੇ ਕਰਕੇ ਇੱਕ ਡਾਕਟਰ ਦੀ ਤਨਖਾਹ ਵੱਖਰੀ ਹੈ, ਉਸਦੇ ਲੇਬਰ ਪਾਵਰ ਦਾ ਮੁੱਲ ਵੱਖਰਾ ਹੈ, ਤੇ ਇੱਕ ਮਜ਼ਦੂਰ ਦੀ ਤਨਖਾਹ ਵੱਖਰੀ ਹੈ, ਉਸਦੇ ਲੇਬਰ ਪਾਵਰ ਦਾ ਮੁੱਲ ਵੱਖਰਾ ਹੈ। ਅੱਗੇ ਮਾਰਕਸ ਗੱਲ ਕਰਦੇ ਨੇ ਕਿ ਮੁਨਾਫਾ ਕਿੱਥੋਂ ਆਉਂਦਾ ਹੈ, ਪ੍ਰੋਫਿਟ ਕਿੱਥੋਂ ਆਉਂਦਾ ਹੈ। ਮਾਰਕਸ ਕਹਿੰਦੇ ਨੇ ਕਿ ਚੀਜ਼ਾਂ ਨੂੰ ਦਾਮ ਤੋਂ ਉੱਤੇ ਵਿੱਚ ਵੇਚਣ ਵਿੱਚ ਕੋਈ ਮੁਨਾਫਾ ਨਹੀਂ, ਕਿਉਂਕਿ ਜੋ ਵੇਚਣ ਵਾਲਾ ਹੈ ਉਸ ਨੂੰ ਸਮਾਨ ਖਰੀਦਣਾ ਵੀ ਤੇ ਪਵੇਗਾ। ਜੇ ਉਹ ਚੀਜ਼ਾਂ ਨੂੰ ਵੱਧ ਦਾਮ ਤੇ ਵੇਚੇਗਾ ਤਾਂ ਉਸ ਨੂੰ ਵੱਧ ਦਾਮ ਤੇ ਖਰੀਦਣੀਆਂ ਵੀ ਪੈਣਗੀਆਂ। ਇਸ ਲਈ ਲੰਮੇ ਸਮੇਂ ਵਿੱਚ ਜਾ ਕੇ ਵੱਧ ਕੀਮਤ ਤੇ ਵੇਚਿਆ ਹੋਇਆ ਸਮਾਨ ਜੇ ਵੱਧ ਕੀਮਤ ਤੇ ਖਰੀਦਿਆ ਜਾਵੇ ਤਾਂ ਉਹ ਮੁਨਾਫੇ ਵਿੱਚ ਨਹੀਂ ਆਉਂਦਾ। ਅਸਲ ਵਿੱਚ ਚੀਜ਼ ਦੀ ਆਪਣੀ ਕੀਮਤ ਦੇ ਵਿੱਚ ਹੀ ਮੁਨਾਫਾ ਛੁਪਿਆ ਹੈ। ਕਿਵੇਂ, ਉਹ ਮੈਂ ਤੁਹਾਨੂੰ ਸਮਝਾਉਣਾ। ਮੰਨ ਲਓ ਇੱਕ ਮਜ਼ਦੂਰ ਦਾ ਦਿਨ ਦਾ ਗੁਜ਼ਾਰਾ 6 ਘੰਟੇ ਦੀ ਲੇਬਰ ਪਾਵਰ ਨਾਲ ਪੂਰਾ ਹੋ ਜਾਂਦਾ। ਉਹ ਉਸ 6 ਘੰਟੇ ਦੀ ਲੇਬਰ ਦੇ ਬਦਲੇ 3 ਰੁਪਏ ਮੰਗਦਾ ਹੈ। ਪਰ ਹਰ ਵਾਰੀ ਜ਼ਰੂਰੀ ਨਹੀਂ ਹੁੰਦਾ ਕਿ ਇਨਸਾਨ ਆਪਣੀ ਲੇਬਰ ਪਾਵਰ ਤੇ ਹੀ ਕੰਮ ਕਰੇ। ਮੰਨ ਲਓ ਮੇਰੀ ਜ਼ਰੂਰਤ ਤਾਂ 6 ਘੰਟੇ ਦੀ ਲੇਬਰ ਪਾਵਰ ਤੋਂ ਖਤਮ ਹੋ ਜਾਂਦੀ ਹੈ, ਪਰ ਮੇਰੇ ਕੋਲ ਤਾਕਤ 9 ਘੰਟੇ ਕੰਮ ਕਰਨ ਦੀ ਹੈ। ਪਰ ਜੇ ਮੈਂ 9 ਘੰਟੇ ਕੰਮ ਕਰਦਾ, ਮੈਨੂੰ ਤਨਖਾਹ 9 ਘੰਟੇ ਦੀ ਨਹੀਂ ਮਿਲੇਗੀ, ਮੈਨੂੰ ਤਨਖਾਹ ਉਸੇ ਲੇਬਰ ਪਾਵਰ ਦੀ ਮਿਲੇਗੀ ਜੋ ਮੈਂ ਆਪਣੇ ਮਾਲਕ ਨੂੰ ਦਿੱਤੀ ਹੈ।
ਤਾਂ ਉਹ ਜਿਹੜੇ 3 ਘੰਟੇ ਵਾਧੂ ਮੈਂ ਕੰਮ ਕੀਤਾ, ਉਸ ਦਾ ਜਿਹੜਾ ਮੁੱਲ ਹੈ, ਉਸ ਤੋਂ ਜਿਹੜਾ ਸਮਾਨ ਪੈਦਾ ਹੋਇਆ ਤੇ ਉਹਨੇ ਜਿਹੜਾ ਮੁਨਾਫਾ ਪੈਦਾ ਕੀਤਾ, ਉਹ ਅਸਲ ਵਿੱਚ ਸਰਪਲਸ ਵੈਲਿਊ ਜਾਂ ਮੁਨਾਫੇ ਦੇ ਰੂਪ ਵਿੱਚ ਮਾਲਿਕ ਦੇ ਜਾਂ ਪੂੰਜੀਪਤੀ ਦੀ ਜੇਬ ਵਿੱਚ ਪੈਂਦਾ ਹੈ। ਅੱਗੇ ਇਹ ਜਿਹੜਾ ਮੁਨਾਫਾ ਪੂੰਜੀਪਤੀ ਕੋਲ ਆਉਂਦਾ ਹੈ, ਇਹ ਅੱਗੇ ਜਾ ਕੇ ਤਿੰਨ ਚੀਜ਼ਾਂ ਵਿੱਚ ਵਿਭਾਜਿਤ ਹੁੰਦਾ ਹੈ। ਇੱਕ ਤਾਂ ਮੁਨਾਫਾ ਜਿਹੜਾ ਉਹਨੇ ਆਪਣੇ ਕੋਲ ਰੱਖਣਾ ਹੈ, ਇੱਕ ਜਿਹੜੀ ਜਗ੍ਹਾ ਤੇ ਉਹ ਕਾਰੋਬਾਰ ਕਰ ਰਿਹਾ ਉਸ ਦਾ ਕਿਰਾਇਆ, ਤੇ ਇੱਕ ਜਿਹੜਾ ਕਰਜ਼ਾ ਲੈ ਕੇ ਉਹ ਕੰਮ ਕਰਦਾ ਪਿਆ ਹੈ ਉਹ ਕਰਜ਼ਾ। ਹੁਣ ਪੂੰਜੀਪਤੀ ਕੀ ਕਰਦੇ ਨੇ? ਉਹ ਕਹਿੰਦੇ ਨੇ ਕਿ ਇਹਨਾਂ ਖਰਚਿਆਂ ਨੂੰ ਪੂਰਾ ਕਰਨ ਲਈ ਚੀਜ਼ ਦੀ ਕੀਮਤ ਨਿਰਧਾਰਿਤ ਕੀਤੀ ਗਈ, ਉਹਨੂੰ ਵੇਚਿਆ ਗਿਆ, ਉਹਦੇ ਤੋਂ ਮੁਨਾਫਾ ਲਿਆ ਗਿਆ ਤੇ ਫਿਰ ਮੁਨਾਫਾ ਆਪਣੇ ਕੋਲ ਰੱਖਿਆ। ਇਸ ਚੀਜ਼ ਨਾਲ ਹੁੰਦਾ ਕੀ ਹੈ ਕਿ ਇੱਕ ਪੂੰਜੀਪਤੀ ਵਿਖਾ ਸਕਦਾ ਹੈ ਕਿ ਮੁਨਾਫਾ ਬਹੁਤ ਛੋਟਾ ਹਿੱਸਾ ਹੈ, ਪਰ ਮਾਰਕਸ ਕਹਿੰਦੇ ਨੇ ਅਸਲ ਵਿੱਚ ਪਹਿਲਾਂ ਮੁਨਾਫਾ ਕੱਢਿਆ ਜਾਂਦਾ ਹੈ, ਉਹਦੇ ਤੋਂ ਬਾਅਦ ਵੰਡ ਕੀਤੀ ਜਾਂਦੀ ਹੈ। ਇਸ ਦਾ ਮਤਲਬ ਸਾਰਾ ਦਾ ਸਾਰਾ ਜਿਹੜਾ ਮੁਨਾਫਾ ਹੈ, ਭਾਵੇਂ ਉਹ ਕਿਸੇ ਵੀ ਰੂਪ ਵਿੱਚ ਆਇਆ ਹੋਏ, ਉਹ ਸਾਰਾ ਨਿਰਭਰ ਕਰਦਾ ਹੈ ਕਿ ਤੁਸੀਂ ਮਜ਼ਦੂਰ ਦੀ ਲੇਬਰ ਪਾਵਰ ਦੇ ਉੱਤੇ ਕਿੰਨਾ ਘੰਟੇ ਉਹਦੇ ਤੋਂ ਕੰਮ ਕਰਾ ਲਿਆ। ਸਾਰਾ ਦਾ ਸਾਰਾ ਮੁਨਾਫਾ ਬਸ ਮਜ਼ਦੂਰ ਦਾ ਸ਼ੋਸ਼ਣ ਹੈ। ਅੱਗੇ ਮਾਰਕਸ ਕੁਝ ਕਾਰਨ ਦਿੰਦੇ ਨੇ ਕਿ ਕਿਉਂ ਮਜ਼ਦੂਰਾਂ ਦੀਆਂ ਤਨਖਾਹਾਂ ਵਧਣੀਆਂ ਚਾਹੀਦੀਆਂ ਹਨ। ਮਾਰਕਸ ਕਹਿੰਦੇ ਨੇ ਕਿ ਸਮੇਂ ਦੇ ਨਾਲ ਨਾਲ ਜ਼ਰੂਰਤ ਦੀਆਂ ਚੀਜ਼ਾਂ ਜਿਵੇਂ ਰੋਟੀ, ਕੱਪੜਾ, ਇਹ ਚੀਜ਼ਾਂ ਮਹਿੰਗੀਆਂ ਹੁੰਦੀਆਂ ਜਾਂਦੀਆਂ ਹਨ। ਇਸ ਕਰਕੇ ਮਜ਼ਦੂਰ ਦੀ ਜਿਹੜੀ ਤਨਖਾਹ ਹੈ ਉਹ ਵੀ ਸਮੇਂ ਦੇ ਨਾਲ ਨਾਲ ਵੱਧਦੀ ਰਹਿਣੀ ਚਾਹੀਦੀ ਹੈ ਤਾਂ ਜੋ ਆਪਣਾ ਗੁਜ਼ਾਰਾ ਕਰ ਸਕੇ। ਦੂਜੀ ਚੀਜ਼ ਮਾਰਕਸ ਕਹਿੰਦੇ ਨੇ ਕਿ ਮੰਨ ਲਓ ਜੇ ਨਵੀਂ ਖਦਾਨਾਂ ਲੱਭਣ ਨਾਲ ਸੋਨਾ ਤੇ ਚਾਂਦੀ ਇਸ ਦਾ ਦਾਮ ਘਟ ਜਾਂਦਾ ਹੈ, ਤਾਂ ਇਸ ਦੇ ਨਾਲ ਮੁਦਰਾ ਦਾ ਦਾਮ ਵੀ ਘਟਦਾ ਹੈ, ਜਿਸ ਦੇ ਨਾਲ ਮਜ਼ਦੂਰ ਓਨੇ ਪੈਸਿਆਂ ਨਾਲ ਆਪਣੀ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਦਾ। ਇਸ ਕਰਕੇ ਵੀ ਸਮੇਂ ਦੇ ਨਾਲ ਨਾਲ ਉਸ ਦੀ ਜਿਹੜੀ ਤਨਖਾਹ ਹੈ ਉਹ ਵੱਧਦੀ ਰਹਿਣੀ ਚਾਹੀਦੀ। ਤੀਜਾ ਕਾਰਨ ਮਾਰਕਸ ਦਿੰਦੇ ਨੇ ਕਿ ਪੂੰਜੀਪਤੀ ਹਮੇਸ਼ਾ ਚਾਹਵੇਗਾ ਕਿ ਮਜ਼ਦੂਰਾਂ ਨੂੰ ਤਨਖਾਹ ਘੱਟ ਤੋਂ ਘੱਟ ਦਿੱਤੀ ਜਾਵੇ ਤੇ ਉਹਨਾਂ ਤੋਂ ਕੰਮ ਵੱਧ ਤੋਂ ਵੱਧ ਘੰਟਿਆਂ ਲਈ ਕਰਾਇਆ ਜਾਵੇ। ਇਸ ਲਈ ਵੱਧ ਤਨਖਾਹ ਦੀ ਮੰਗ ਮਜ਼ਦੂਰਾਂ ਕੋਲ ਇੱਕ ਢਾਲ ਹੈ ਜਿਸ ਦੇ ਨਾਲ ਉਹ ਆਪਣੀ ਸੁਰੱਖਿਆ ਕਰ ਸਕਦੇ ਨੇ। ਤੇ ਅੰਤ ਵਿੱਚ ਮਾਰਕਸ ਕਹਿੰਦੇ ਨੇ ਕਿ ਜਿਹੜਾ ਪੂੰਜੀਵਾਦ ਹੈ ਉਹ ਇੱਕ ਸਾਈਕਲ ਦੇ ਵਿੱਚ ਚੱਲਦਾ ਹੈ। ਪਹਿਲਾਂ ਉਸ ਦੇ ਵਿੱਚ ਰੁਕਾਵ ਆਉਂਦਾ ਹੈ, ਫਿਰ ਉਸ ਦਾ ਰਿਵਾਈਵਲ ਹੁੰਦਾ ਹੈ, ਫਿਰ ਉਸ ਤੋਂ ਬਾਅਦ ਉਸ ਦੇ ਵਿੱਚ ਬੂਮ ਆਉਂਦਾ ਹੈ। ਬੂਮ ਦੇ ਕਰਕੇ ਓਵਰ ਪ੍ਰੋਡਕਸ਼ਨ ਹੁੰਦੀ ਹੈ, ਜ਼ਰੂਰਤ ਤੋਂ ਜ਼ਿਆਦਾ ਸਮਾਨ ਬਣ ਜਾਂਦਾ ਹੈ। ਉਸ ਜ਼ਰੂਰਤ ਦੇ ਸਮਾਨ ਜ਼ਿਆਦਾ ਬਣਨ ਕਾਰਨ ਫਿਰ ਉਹਦੇ ਵਿੱਚ ਠਹਿਰਾਵ ਆ ਜਾਂਦਾ ਹੈ ਤੇ ਇਸ ਤੋਂ ਇਹ ਸਾਈਕਲ ਚੱਲਦਾ ਹੀ ਰਹਿੰਦਾ ਹੈ, ਜਿਸ ਦੇ ਵਿੱਚ ਠਹਿਰਾਵ ਆਇਆ, ਫਿਰ ਰਿਵਾਈਵਲ ਹੋਇਆ, ਫਿਰ ਬੂਮ ਆਇਆ, ਫਿਰ ਓਵਰ ਪ੍ਰੋਡਕਸ਼ਨ ਹੋਈ, ਫਿਰ ਠਹਿਰਾਵ ਆ ਗਿਆ। ਇਸ ਸਭ ਦੇ ਵਿੱਚ ਕਦੇ ਪੂੰਜੀਪਤੀ ਦਾ ਮੁਨਾਫਾ ਵੱਧਦਾ ਹੈ ਤੇ ਕਦੇ ਘਟਦਾ ਹੈ, ਪਰ ਮਜ਼ਦੂਰਾਂ ਦੀ ਤਨਖਾਹ ਇੱਕੋ ਰਹਿੰਦੀ ਹੈ।
ਇਸ ਕਰਕੇ ਮਾੜੇ ਸਮਿਆਂ ਵਿੱਚ ਆਪਣੀ ਸੁਰੱਖਿਆ ਕਰਨ ਵਾਸਤੇ ਚੰਗੇ ਸਮਿਆਂ ਵਿੱਚ ਮਜ਼ਦੂਰਾਂ ਨੂੰ ਵੱਧ ਤਨਖਾਹ ਦੀ ਮੰਗ ਜਾਰੀ ਰੱਖਣੀ ਚਾਹੀਦੀ ਹੈ। ਇਸ ਕਰਕੇ ਮਾਰਕਸ ਨੇ ਇਹ ਚਾਰ ਕਾਰਨ ਦਿੱਤੇ ਨੇ ਜਿਸ ਕਾਰਨ ਮਜ਼ਦੂਰਾਂ ਦੀ ਤਨਖਾਹ ਵਧਣੀ ਚਾਹੀਦੀ ਹੈ। ਪਹਿਲਾ ਹੈ ਚੀਜ਼ਾਂ ਦਾ ਮਹਿੰਗਾ ਹੋਣਾ, ਦੂਜਾ ਹੈ ਮੁਦਰਾ ਦਾ ਦਾਮ ਘਟਣਾ, ਤੀਜਾ ਹੈ ਵੱਧ ਘੰਟੇ ਤੇ ਘੱਟ ਤਨਖਾਹ ਦੇ ਖਿਲਾਫ ਦੀ ਲੜਾਈ ਤੇ ਚੌਥਾ ਹੈ ਪੂੰਜੀਵਾਦ ਦਾ ਆਪਣਾ ਸਾਈਕਲ। ਹੁਣ ਇਸ ਤੋਂ ਬਾਅਦ ਮਾਰਕਸ ਅੰਤ ਵਿੱਚ ਆਪਣੀ ਸਾਰੀ ਗੱਲ ਦਾ ਨਿਸ਼ਕਰਸ਼ ਦਿੰਦੇ ਨੇ। ਮਾਰਕਸ ਕਹਿੰਦੇ ਨੇ ਕਿ ਪੂੰਜੀਵਾਦ ਆਪਣੇ ਆਪ ਵਿੱਚ ਇੱਕ ਸੰਘਰਸ਼ ਹੈ ਕਾਮੇ ਤੇ ਪੂੰਜੀਪਤੀ ਦੇ ਵਿਚਕਾਰ। ਕਿਸੇ ਵੀ ਇੱਕ ਦਾ ਫਾਇਦਾ ਦੂਜੇ ਲਈ ਨੁਕਸਾਨ ਹੈ। ਜੇ ਲੇਬਰ ਪਾਵਰ ਵਿੱਚ ਜ਼ਿਆਦਾ ਤਨਖਾਹ ਦਿੱਤੀ ਜਾਂਦੀ ਹੈ ਤਾਂ ਪੂੰਜੀਪਤੀ ਦਾ ਮੁਨਾਫਾ ਘਟਦਾ ਹੈ ਤੇ ਜੇ ਪੂੰਜੀਪਤੀ ਆਪਣਾ ਮੁਨਾਫਾ ਵਧਾਉਂਦਾ ਹੈ ਤਾਂ ਮਜ਼ਦੂਰ ਦਾ ਸ਼ੋਸ਼ਣ ਹੁੰਦਾ ਹੈ। ਇਸ ਕਰਕੇ ਇਸ ਪੂੰਜੀਵਾਦ ਦੇ ਵਿੱਚ ਜਿਹੜੇ ਦੋਨੋਂ ਪਾਸੇ ਨੇ, ਦੋਨੋਂ ਇੱਕ ਸੰਘਰਸ਼ ਵਿੱਚ ਨੇ, ਇੱਕ ਦਾ ਫਾਇਦਾ ਦੂਜੇ ਦਾ ਨੁਕਸਾਨ ਹੈ। ਤੇ ਇਸ ਸੰਘਰਸ਼ ਦੀ ਵੀ ਇੱਕ ਸੀਮਾ ਹੈ। ਵੱਧ ਤੋਂ ਵੱਧ ਘੰਟੇ ਉਦੋਂ ਤੱਕ ਹੀ ਕੰਮ ਕਰਾਇਆ ਜਾ ਸਕਦਾ ਹੈ ਜਦੋਂ ਤੱਕ ਮਜ਼ਦੂਰ ਥੱਕ ਕੇ ਮਰ ਨਹੀਂ ਜਾਂਦਾ, ਤੇ ਘੱਟ ਤੋਂ ਘੱਟ ਤਨਖਾਹ ਉਹਨੂੰ ਉਦੋਂ ਤੱਕ ਹੀ ਦਿੱਤੀ ਜਾਂਦੀ ਹੈ ਜਦੋਂ ਤੱਕ ਉਹ ਆਪਣੀ ਜ਼ਰੂਰਤਾਂ ਦਾ ਸਮਾਨ ਖਰੀਦਣੇ ਤੋਂ ਅਸਮਰਥ ਹੋ ਜਾਵੇ। ਇਸ ਕਾਰਨ ਹਰ ਹਾਲਾਤ ਵਿੱਚ ਮਜ਼ਦੂਰ ਹੀ ਮਾੜੇ ਹਾਲਾਤਾਂ ਵਿੱਚ ਹੈ। ਤੇ ਸਮੇਂ ਦੇ ਨਾਲ ਨਾਲ ਜਿਵੇਂ ਤਕਨੀਕ ਵੱਧਦੀ ਹੈ, ਨਵੀਆਂ ਮਸ਼ੀਨਾਂ ਆਉਂਦੀਆਂ ਨੇ, ਨਵੇਂ ਔਜ਼ਾਰ ਆਉਂਦੇ ਨੇ, ਜਿਸ ਕਾਰਨ ਮਜ਼ਦੂਰ ਦੀ ਅਹਿਮੀਅਤ ਵੀ ਸਮੇਂ ਦੇ ਨਾਲ ਨਾਲ ਘਟਦੀ ਜਾ ਰਹੀ ਹੈ। ਇਸ ਕਰਕੇ ਤਨਖਾਹਾਂ ਦੀ ਮੰਗ ਤਾਂ ਇੱਕ ਜਾਇਜ਼ ਮੰਗ ਹੈ, ਪਰ ਅਸਲ ਮਕਸਦ ਵੱਧ ਤਨਖਾਹਾਂ ਹੀ ਨਹੀਂ, ਸਮਾਜਵਾਦ ਹੋਣਾ ਚਾਹੀਦਾ ਹੈ, ਜਿੱਥੇ ਉਤਪਾਦਾਂ ਦੇ ਸੰਦ ਨੂੰ ਸਮਾਜ ਜਾਂ ਪ੍ਰੋਲੇਟਰੀਏਟ ਜਾਂ ਮਜ਼ਦੂਰ ਆਪਣੇ ਹੱਥ ਵਿੱਚ ਲੈਣ, ਤਾਂ ਜੋ ਇਹ ਜਿਹੜਾ ਸਾਈਕਲ ਹੈ ਓਵਰ ਪ੍ਰੋਡਕਸ਼ਨ ਦਾ, ਇਹ ਵੀ ਖਤਮ ਹੋ ਸਕੇ ਤੇ ਮਜ਼ਦੂਰ ਆਪਣੇ ਹੱਕਾਂ ਦੀ ਪੂਰੇ ਤਰੀਕੇ ਨਾਲ ਸੁਰੱਖਿਆ ਕਰ ਸਕਣ। ਤੇ ਸਮਾਜਵਾਦ ਦੇ ਵਿੱਚ ਇਹ ਚੀਜ਼ ਹੈ, ਦੋਨਾਂ ਪਾਸਿਆਂ ਲਈ ਨੁਕਸਾਨ ਨਹੀਂ ਲੈ ਕੇ ਆਂਦਾ, ਫਾਇਦਾ ਹੀ ਲੈ ਕੇ ਆਂਦਾ ਹੈ। ਕਿ ਜਿਵੇਂ ਜੇ ਸਮਾਜ ਦੇ ਵਿੱਚ ਉਤਪਾਦਨ ਵੱਧਦਾ ਹੈ ਤਾਂ ਉਹ ਚੀਜ਼ ਅੰਤ ਵਿੱਚ ਵੰਡੀ ਜਾਵੇਗੀ, ਇਸ ਕਰਕੇ ਉਹ ਮਜ਼ਦੂਰ ਦਾ ਵੀ ਫਾਇਦਾ ਹੈ ਜੇ ਸਮਾਜ ਦਾ ਫਾਇਦਾ ਹੁੰਦਾ ਹੈ। ਇਸ ਕਰਕੇ ਪੂੰਜੀਵਾਦ ਦੀ ਜਿਹੜੀ ਅਸਥਿਰਤਾ ਹੈ, ਉਸ ਦਾ ਜਵਾਬ ਸਮਾਜਵਾਦ ਹੈ। ਇੱਥੇ ਜਾ ਕੇ Karl Marx ਦੀ ਇੱਕ ਕਿਤਾਬ Wages, Prices and Profit ਖਤਮ ਹੁੰਦੀ ਹੈ, ਜਿਸ ਵਿੱਚ ਮਾਰਕਸ ਨੇ ਆਪਣੀ ਕ੍ਰਿਟੀਕ ਆਫ ਪੋਲੀਟੀਕਲ ਇਕਨੋਮੀ ਬੜੇ ਸੰਖੇਪ ਵਿੱਚ ਦੱਸੀ। ਇਸ ਤੋਂ ਬਾਅਦ ਆਪਾਂ ਮਾਰਕਸਵਾਦ ਦੀ ਸਭ ਤੋਂ ਮਸ਼ਹੂਰ ਕਿਤਾਬ, ਸਭ ਤੋਂ ਮਸ਼ਹੂਰ ਸਾਹਿਤ ਦ ਕਮਿਊਨਿਸਟ ਮੈਨੀਫੈਸਟੋ ਦੇ ਬਾਰੇ ਗੱਲ ਕਰਾਂਗੇ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।